ਹਲਕਾ ਸੁਜਾਨਪੁਰ ਦੇ ਪਿੰਡ ਆਬਾਦੀ ਗੁਗਰਾ ਵਿੱਚ ਮੌਜੂਦਾ ਸਰਪੰਚ ਦੇ ਘਰ ਵਾਲੇ ਨੂੰ ਘਰ ਬੁਲਾ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਸੀ ਅਤੇ ਪਿੰਡ ਅਜੀਜ਼ਪੁਰ ਦੀ ਸਰਪੰਚ ਮੰਜੂ ਪਠਾਨੀਆ ਦੇ ਜ਼ਖਮੀ ਪਤੀ, ਜੋ ਕਿ ਸਾਬਕਾ ਚੇਅਰਮੈਨ ਅਤੇ ਭਾਜਪਾ ਦੇ ਪੁਰਾਣੇ ਨੇਤਾ ਯੁਧਵੀਰ ਸਿੰਘ ਪਠਾਨੀਆ ਨੂੰ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਅੱਜ ਭਾਜਪਾ ਦੇ ਕਾਰਜਕਾਰੀ ਪੰਜਾਬ ਪ੍ਰਧਾਨ ਅਤੇ ਮੌਜੂਦਾ ਵਿਧਾਇਕ ਅਸ਼ਵਨੀ ਸ਼ਰਮਾ ਜ਼ਖਮੀ ਯੁਧਵੀਰ ਸਿੰਘ ਦਾ ਹਾਲ ਪੁੱਛਣ ਲਈ ਹਸਪਤਾਲ ਪਹੁੰਚੇ। ਉਸ ਤੋਂ ਬਾਅਦ ਪੰਜਾਬ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਐਸਐਮਓ ਡਾਕਟਰ ਸੁਨੀਲ ਚੰਦ ਨਾਲ ਮੁਲਾਕਾਤ ਕੀਤੀ ਅਤੇ ਜ਼ਖਮੀ ਵਿਅਕਤੀ ਦੇ ਇਲਾਜ ਵਿੱਚ ਕਿਸੇ ਕਿਸਮ ਦੀ ਲਾਪਰਵਾਹੀ ਨਾ ਵਰਤਣ ਦੀ ਅਪੀਲ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਹਮਲਾਵਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਸਖਤ ਤੋਂ ਸਖਤ ਕਾਰਵਾਈ ਉਹਨਾਂ ਹਮਲਾਵਰਾਂ ਖਿਲਾਫ ਕੀਤੀ ਜਾਵੇਗੀ।
ਪਾਰਟੀ ਦੇ ਵੱਡੇ ਨੇਤਾ ਨੇ, ਉਪਾਧਿਅਕਸ਼ ਨੇ ਪਾਰਟੀ ਦੇ, ਉਹਨਾਂ ਦਾ ਹਾਲ ਚਾਲ ਪੁੱਛਣ ਲਈ ਆਇਆ ਔਰ ਮੇਰੇ ਜਲਦੀ ਤੋਂ ਜਲਦੀ ਉਹ ਸਵਸਥ ਹੋਣ। ਜ਼ਿਲ੍ਹਾ ਪ੍ਰਧਾਨ ਜੀ, ਸ਼ਮਸ਼ੇਰ ਜੀ, ਧੀਵਾਨ ਜੀ ਔਰ ਪਾਰਟੀ ਦੇ ਬਾਕੀ ਸਭ ਨੇਤਾ, ਸਾਡੇ ਮੰਡਲ ਦੇ ਅਧਿਅਕਸ਼ ਵੀ ਆਏ ਨੇ। ਤੇ ਮੇਰਾ ਸਿਰਫ ਐਸਐਮਓ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ ਕਿ ਠੀਕ ਤਰੀਕੇ ਨਾਲ ਇਲਾਜ ਹੋਏ, ਇਹਦੇ 'ਚ ਕੋਈ ਨਿਊਨਤਾ ਨਾ ਰਹੇ ਔਰ ਜਿਹੜੇ ਦੋਸ਼ੀ ਨੇ, ਗਲਤ ਅਸੀਂ ਕਰਵਾਉਣਾ ਨਹੀਂ ਤੇ ਇਹ ਵੀ ਕਿਸੇ ਪ੍ਰੈਸ਼ਰ ਥੱਲੇ ਨਾ ਆਉਣ। ਜੋ ਵਾਸਤਵ 'ਚ ਸੱਟਾਂ ਲੱਗੀਆਂ, ਉਹਦੇ ਹਿਸਾਬ ਨਾਲ ਦੇਖ ਕੇ ਆਇਓ ਨਾਲ ਜਾ ਕੇ। ਮੈਨੂੰ ਤਾਂ ਲੱਗਦਾ ਕਿ ਬੜੀ ਬੇਰਹਿਮੀ ਦੇ ਨਾਲ ਉਹਨਾਂ ਨੇ ਹਮਲਾ ਜਿਹੜਾ ਉਹ ਕੀਤਾ ਔਰ ਜਿਹੜੇ ਨੇ ਉਹ ਕਿਸੇ ਵੀ ਕੀਮਤ ਤੇ ਬਖਸ਼ੇ ਨਾ ਜਾਣ, ਇਹਦੇ ਤੇ ਸਾਡੀ ਨਜ਼ਰ ਰਹੇਗੀ।